ਰੈਡੀ ਹੋ ਜਾਓ, ਸੀਟ ਦੀਆਂ ਬੈਲਟਾਂ ਬੰਨ ਲਓ, ਤੁਹਾਡੇ ਵਾਸਤੇ ਕੋਕੇ ਲਏ ਆ ਆਪਾਂ ਤਿੰਨ ਛੱਤੀ ਦੀ ਤੇ ਇੱਕ ਜੌਂਡੀਅਰ, ਤੇ ਨਾਲ ਆਪਣੇ ਕੁਲਵੀਰ ਬਾਈ। ਕੀ ਹਾਲ ਚਾਲ ਹੈ?
ਠੀਕ ਠਾਕ ਬਾਈ।
ਠਾ- ਠੀਕ ਠਾਕ ਜਮਾ ਓਕੇ ਦੀ ਰਿਪੋਰਟ ਹੈ।
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।
ਹੂੰ ਤੇ ਵੀਡੀਓ ਅੱਜ ਆਪਣੀ ਬਣੂਗੀ ਘੈਂਟ, ਉਹਦਾ ਰੀਜ਼ਨ ਪੁੱਛ, ਕਿਉਂਕਿ ਆਪਣੇ ਕੋਲੇ ਨਹੀਂ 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 ਆਪਣੇ ਕੋਲੇ ਕੈਮਰਾਮੈਨ ਘੈਂਟ ਹੈ ਹਨਾ।
ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਘੈਂਟ ਬਣੂਗੀ। ਉਹ ਤਾਂ ਬਾਈ ਤੇਰਾ ਬਾਹਲਾ ਬਾਹਲਾ ਧੰਨਵਾਦ ਆ ਯਾਰ। ਅੱਛਾ ਨਹੀਂ ਉਹ ਤਾਂ ਠੀਕ ਹੈ, ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਤੁਸੀਂ ਘਰੇ ਬੈਠੇ ਯਾਰ, ਘਰੇ ਬੈਠੇ ਬੰਦਿਆਂ ਨੂੰ ਨਾ ਸਾਰੀ ਦੁਨੀਆ ਨੂੰ ਮੰਡੀ ਦੇ ਦਰਸ਼ਨ ਕਰਾ ਦੇ ਬਹੁਤ ਵੱਡੀ ਦੇਣ ਆ ਯਾਰ, ਤੁਹਾਡਾ ਦੇਣਾ ਨਹੀਂ ਦੇ ਸਕਦੇ ਅਸੀਂ।
ਹਾਂ ਬਿਲਕੁਲ ਬਾਈ, ਹਾਂ ਬਿਲਕੁਲ ਬਾਈ, ਬਿਲਕੁਲ ਧੰਨਵਾਦ ਬਾਈ, ਇੰਨਾ ਪਿਆਰ।
ਨਹੀਂ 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 ਇਹ ਇਹ ਐ ਨਾ ਕਹੇ ਵੀ ਮੈਨੂੰ ਕੋਈ ਉਹ ਕਰਦਾ ਹੈ, ਰਿਐਲਿਟੀ ਹੈ ਨਾ।
ਨਹੀਂ ਨਹੀਂ ਮਜ਼ਾਕ ਨਹੀਂ ਮੈਨੂੰ ਨਹੀਂ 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 ਮਜ਼ਾਕ ਨਹੀਂ, ਇਹ ਗੱਲ ਰਿਐਲਿਟੀ ਹੈ ਬਾਈ, ਇਹ ਤਾਂ ਰਿਐਲਿਟੀ ਰਹਿਣੀ ਹੈ ਨਾ। ਤੇ ਆਪਾਂ ਸ਼ੁਰੂ ਕਰ ਲਈਏ ਫਿਰ ਇਹ ਤੋਂ। ਕੀ ਹੁਣ ਮੈਂ ਇਹਦੇ ਵਾਸਤੇ ਮੇਰੇ ਕੋਲ ਲਫ਼ਜ਼ ਹੈ ਨਹੀਂ ਇਸ ਟਾਈਮ।
ਢਿੱਲੋਂ ਕੈਮਰਾ ਮਾਰ ਯਾਰ ਪਹਿਲਾਂ ਤਾਂ।
ਹਾਂ ਟਿਕ ਟਿਕ ਕੇ ਮਾਰੀ ਕੈਮਰਾ ਵੀ ਮਿੱਤਰਾ।
ਇੱਕ ਇਹ ਆ ਗੱਲ ਇਹਦੀ ਵੀ ਇਹਦੀ ਇੱਕ ਖੂਬੀ ਹੈਗੀ ਵੀ ਜਿੰਨਾ ਹੈਗਾ ਸਾਰਾ ਓਰੀਜਨਲ ਹੈ।
ਹੂੰ ਹੂੰ ਹੂੰ
ਹਾਂ, ਕਲਮ ਨਹੀਂ ਲੱਗੀ ਕਿਤੇ ਟਰੈਕਟਰ ਨੂੰ।
ਇੰਨਾ ਓਰੀਜਨਲ ਟਰੈਕਟਰ ਹੈ।
ਤੇ ਮੀਟਰ ਤੇ ਕੈਮਰਾ ਮਾਰ ਲੈ, ਇੰਟੀਰੀਅਰ ਐਡਾ ਕੁ ਸਾਫ਼ ਹੈ ਇਹਦਾ ਵੀ ਯਾਰ ਵੀਹ ਮਾਡਲ ਦਾ ਵੀ ਇੰਨਾ ਸਾਫ਼ ਨਹੀਂ ਹੋਣਾਗਾ, ਐ ਵਿੱਚੋਂ ਚਮਕੂਗਾ ਸ਼ੀਸ਼ੇ ਵਾਂਗੂ।
ਹੂੰ ਅੱਛਾ ਮਾਰੀ ਸਤਨਾਮ ਵੀਰੇ। ਅੱਛਾ
ਕਿਸੇ ਕਿਸੇ ਅੰਗ ਤੇ ਕੈਮਰਾ ਮਾਰ ਲੈ ਕਿਤੇ ਵੀ, ਆ ਨਾ ਬੇਟਾਂ ਬੂਟਾਂ ਤੇ ਆਮ ਰੰਗ ਪੇਂਟ ਹੋਇਆ ਹੁੰਦਾ ਹੈਗਾ, ਕਿਤੇ ਵੀ ਨਹੀਂ ਯਾਰ ਹੋਇਆ ਟਰੈਕਟਰ, ਸਾਰਾ ਜੈਨੂਅਨ ਟਰੈਕਟਰ ਹੈਗਾ, ਗਾਰੰਟੀ ਹੈ ਮੇਰੀ ਇਸ ਗੱਲ ਦੀ।
ਹੂੰ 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 ਉਹ ਇੱਕ ਨਗ ਨਹੀਂ ਪਾਉਂਦੇ ਹੁੰਦੇ ਮੁੰਦਰੀ ਚ, ਨਗ ਸਪੈਸ਼ਲ ਨਗ ਹੈ ਹਨਾ।
ਇਹ ਨਾ ਇਹ ਵਾਕਈ ਨਾ ਹੈਗਾ। ਆਹ ਇਹ ਮਗਰਾੜਾਂ ਤੇ ਨਾ ਇਹ ਫਾਸਟ ਰਾਊਂਡਰ ਟਰੈਕਟਰ ਹੈ ਢਿੱਲੋਂ।
ਹੂੰ ਹੂੰ ਅੱਛਾ
ਆਹ ਵੇਖ ਬਚਾ ਕਿਸੇ ਬੰਦੇ ਨੇ ਇਹ ਤੇ ਲੈਮੀਨੇਸ਼ਨ ਕਰਾਇਆ, ਆਹ ਸਾਰੇ ਮਗਰਾੜ ਵੀ ਲੈਮੀਨੇਸ਼ਨ ਹੋਏ ਆ, ਉੱਤੋਂ ਧੁੱਪ ਦੇ ਕਾਰਨ ਥੋੜਾ ਜਿਹਾ ਪਾਟ ਗਿਆ।
ਅੱਛਾ ਹੂੰ ਅੱਛਾ ਤੇ ਯਾਰ ਇੱਧਰ ਆਈ।
ਆ ਇੱਥੋਂ ਤੱਕ ਥੱਲੇ ਤੱਕ ਹੋਇਆ ਵੇਖ,
ਹੂੰ ਤੇ ਇੱਥੇ ਆਈ ਯਾਰ ਹੁੱਕ ਤੇ ਹਨਾ।
ਆਹ ਹੁੱਕ ਹੱਕ ਦੇਖ ਲੈ ਕਿਤੇ ਵੀ ਤੂੰ ਦੇਖ, ਕਿਸੇ ਵੀ ਚਾਰ ਚੁਫੇਰੋਂ ਸਾਰਾ ਸਮਾਨ ਨਾਲ ਦਾ।
ਹੂੰ
ਆ ਯਾਰ ਬਾਹਲੀ ਗੱਲ ਕੀ ਹੈ, ਆ ਆਹ ਕੀ ਆਈਟਮ ਹੁੰਦੀ ਹੈ, ਇਹ ਕੰਪਨੀ ਦੀਆਂ ਨਾਲ ਦੀਆਂ।
ਅੱਛਾ
ਬਾਹਲੀ ਵੱਡੀ ਤਾਂ ਗੱਲ ਬਾਹਲੀ ਦੂਰ ਛੱਡ ਦੇ। ਟੋਹਾਣਾ ਨੰਬਰ ਹੈ, ਟੋਹਾਣਾ ਨੰਬਰ ਦਾ ਟਰੈਕਟਰ ਬਹੁਤ ਹੀ ਜ਼ਿਆਦਾ ਚੰਗਾ ਹੁੰਦਾ ਫਸਟ ਪਾਰਟੀ ਦਾ।
ਅੱਛਾ ਇਹ ਰੀਜਨ ਬਈ।
ਰੀਜਨ ਬਾਈ ਪਾਣੀ ਚੰਗਾ।
ਅੱਛਾ ਹੂੰ ਆ ਚੀਜ਼ ਦੇਖੀ ਯਾਰ, ਇੱਥੋਂ ਇੱਥੇ ਸਤਨਾਮ ਕੈਮਰਾ ਮਾਰੀ।
ਇੱਧਰ ਆ ਜਾ ਕੋਈ ਵੀ ਇਹਦੇ ਆਹ ਚੀਜ਼ਾਂ ਦੇਖ, ਆ ਉੱਤੋਂ ਵਿੱਚੋਂ ਖੋਲ ਕੇ ਦਿਖਾ ਦਿੰਦੇ ਆਪਾਂ ਦੇਖ।
ਹੂੰ ਦਿਖਾ। ਇਹ ਚੀਜ਼ ਤਾਂ ਨਾ ਹੁਣ ਬਾਹਲੇ ਬੰਦੇ ਮਜ਼ਾਕ ਵੀ ਮੰਨਣਗੇ, ਕੁਛ ਕਹਿਣ ਵੀ ਕਮੈਂਟਾਂ ਚਲੋ ਕਹੀ ਜਾਂਦੇ ਹੁੰਦੇ, ਆਪਾਂ ਕਿਹੜਾ ਕਿਸੇ ਤੋਂ ਉਹ ਕਰਦੇ ਆ। ਆਹ ਚੀਜ਼ਾਂ ਤਾਂ ਹੁਣ ਐਂ ਲੱਗਦਾ ਜਿਵੇਂ ਜਿਵੇਂ ਏਜੰਸੀ ਪੀਸ ਟਰੈਕਟਰ ਨਹੀਂ ਹੁੰਦਾ ਹਨਾ।
ਨਹੀਂ ਇਹ ਡੈਮ ਸ਼ੋਰੂਮ ਪੀਸ ਹੈਗਾ
ਆਹ ਚੀਜ਼ ਆ ਆਹ ਦੇਖ ਲੈ ਤੂੰ ਇੱਥੋਂ ਹਨਾ, ਆਹ ਚੀਜ਼ਾਂ।
ਇਹ ਤਾਂ, ਚੱਲ ਰਲੇ ਆ ਮਨ ਹਨਾ,
ਹੂੰ ਰਲੇ ਨਹੀਂ ਨਹੀਂ ਹੈ ਹੈਗੀ ਰਲੇ ਨਾ, ਪਰ ਚੀਜ਼ਾਂ ਦੀ ਕੁਆਲਿਟੀ ਤੇ ਚੀਜ਼ਾਂ ਦਾ ਸਹੱਪਣ ਦੇਖ ਹਨਾ, ਜਗ੍ਹਾ ਤੇ ਪਈ ਉਵੇਂ ਹਨਾ।
ਮੇਨਟੇਨ ਕੀਤੀ ਵੀ ਹਰ ਇੱਕ ਚੀਜ਼ ਨੂੰ ਆਪਣੀ ਜਗ੍ਹਾ ਤੇ ਪਈ ਹੈ। ਜਿਵੇਂ ਆਪਾਂ ਘਰੇ ਬੈੱਡਰੂਮ ਨੂੰ ਜਚਾਉਣਾ ਵੀ ਆਹ ਜਗ੍ਹਾ ਉਹ ਆਰਕੀਟੈਕਟ ਨਹੀਂ ਕਰਦਾ ਹੁੰਦਾਗਾ ਵੀ ਆਹ ਜਗ੍ਹਾ ਇੱਥੇ ਹੋਣੀ, ਆਹ ਚੀਜ਼ ਇੱਥੇ ਹੋਣੀ ਹੈ।
ਹੂੰ ਹਾਂ ਉਹ ਕਹਿੰਦੇ ਹੁੰਦੇ ਨੇ ਇੱਕ ਇੰਗਲਿਸ਼ ਦੇ ਉਦਾਹਰਨ ਹੈ ਕਿ first impression is last impression.
ਹਾਂ
ਜਦੋਂ ਤੁਹਾਡਾ ਫਸਟ ਇੰਪ੍ਰੈਸ਼ਨ ਵਧੀਆ ਨਾ ਤੇ ਫਿਰ ਲਾਸਟ ਤਾਂ ਵਧੀਆ ਹੋ ਹੀ ਗਿਆ ਹਨਾ।
ਲਾਸਟ ਵਿੱਚ ਹੋਈ ਗਿਆ। ਟਾਇਰਾਂ ਦੀ ਕੰਡੀਸ਼ਨ ਤੇਰੇ ਸਾਹਮਣੇ ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਟਰੈਕਟਰ ਨੂੰ ਬਾਈ।
ਤੇ ਫਿਰ ਇਹਦੇ ਗੇਅਰ ਇੰਜਨ ਬਾਰੇ ਚਰਚਾ, ਹੂੰ ਗੇਅਰ ਇੰਜਨ ਦੀ ਚਰਚਾ ਕਰ ਲਈਏ ਤੇ ਲੋੜ ਹੀ ਨਹੀਂ।
ਗੇਅਰ ਇੰਜਨ ਦੀ ਇਹਦੀ ਚਰਚਾ ਇੰਨੀ ਗਾ ਬਾਹਲਾ ਤਾਂ ਕਹਿ ਨਹੀਂ ਸਕਦੇ।
ਹੂੰ ਹੂੰ
ਹੁਣ ਇਹਦੀ ਟਰਾਈ ਮਾਰ ਲਓ, ਇਦੋਂ ਜਾ ਕੇ ਕਿਸੇ ਹੋਰ ਟਰੈਕਟਰ ਦੀ ਮੰਡੀ ਨੂੰ ਛੱਡ ਦੇ ਢਿੱਲੋਂ, ਏਜੰਸੀ 'ਚ ਟਰਾਈ ਮਾਰ ਲਓ,
ਅੱਛਾ ਅੱਛਾ ਜਾ ਕੇ
ਇੰਨਾ ਬਾਹਲਾ ਨਹੀਂ ਦਾਵਾ ਕਰਦਾ, ਬੜੇ ਟਰੈਕਟਰ ਵੇਚ ਲਏ ਵੀ, ਪਰ ਜਿਹੜਾ ਨਵਾਂ ਪਾਣਾ ਮੈਨੂੰ ਇਹਦੇ ਚੋਂ ਮਿਲਿਆ, ਮੈਨੂੰ ਕਿਤੋਂ ਨਹੀਂ ਮਿਲਿਆ।
ਅੱਛਾ, ਪੱਟੂ ਕਹਿੰਦੇ ਬਰਾਬਰੀ ਭਿੜੂਗਾ ਫਿਰ।
ਪਰ ਹਾਂ, ਇਹ ਐਵੇਂ ਜਦੋਂ ਚਲਾਉਣ ਸਟਾਰਟ ਕਰਕੇ ਬੰਦਾ ਉੱਤੇ ਬਹਿ ਗਿਆ, ਐਂ ਲੱਗਦਾ ਵੀ ਨਵੇਂ 'ਚ ਹੀ ਬੈਠਾ।
ਉਹ ਫੀਲ ਆਊਗੀ, ਫੀਲ ਆਊਗੀ ਇਹਦੇ ਵਿੱਚ, ਹੈ ਨਾ?
ਫੀਲ ਆਉਂਦੀ ਹੈ, ਫੀਲ ਆਉਂਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਆ ਯਾਰ।
ਹੂੰ
ਨਿਕਲ ਨੁੱਕਲ ਇਧਰ ਸਾਰਾ ਯਾਰ ਉਵੇਂ ਹੀ ਪਿਆ ਨਾ ਆਹ ਚੀਜ਼ਾਂ, ਉਹ ਉਹ ਕਿਤੇ ਨਹੀਂ ਹੈਗਾ।
ਮੈਂ ਆ ਇਹ ਚੀਜ਼ਾਂ ਮੈਂ ਸਾਰੇ ਮਾਰ ਲਈ ਨਿਗਾਹ ਹਨਾ। ਹੂੰ ਹੂੰ
ਥ੍ਰੀ ਸਪੀਡ ਟਰੈਕਟਰ ਹੈ, ਟੌਪ ਮਾਡਲ ਵਾਲਾ, ਗਰਾਊਂਡ ਪੀਟੀਓ ਫੁੱਲ ਟੌਪ ਵਾਲਾ ਹੀ ਹੈ।
ਠੀਕ, ਓਕੇ।
ਤੇ ਵੱਡੀ ਗੱਲ ਇਹੀ ਹੁੰਦੀ ਹੈ ਵੀ ਅੱਜ ਕੱਲ ਰੰਗ ਪੇਂਟ ਦੀ ਹੁੰਦੀ ਹੈ ਜਾਂ ਇੰਜਨ ਗੇਅਰ ਦੀ ਹੁੰਦੀ ਹੈ, ਤੇਲ ਵੀ ਨਵਾਂ ਯਾਰ, ਬਾਹਲੀਆਂ ਗੱਲਾਂ ਤਾਂ ਦੂਰ ਛੱਡ।
ਹੂੰ ਹੂੰ ਲਿਆਈ ਯਾਰ ਅੱਗੇ ਹੀ ਚ ਮਾਰੀ ਸਤਨਾਮ ਕੈਮਰਾ।
ਇਹ ਆ ਲੈ,
ਦੀਂਦੇ ਆ, ਕਹਿੰਦੇ ਉਹਨਾਂ ਕਿ ਪੋਟੇ ਦੀਂਦੇ ਆ ਹਨਾ, ਦੀਂਦੇ ਆ ਬਈ।
ਐ ਨਹੀਂ ਕੱਲ ਕਹਿਣਾ ਨਹੀਂਗਾ, ਮਗਰਲੇ ਹਿੱਸੇ ਦਾ ਤੇਲ ਵੀ ਨਵਾਂ, ਇੰਜਨ ਦਾ ਵੀ ਤੇਲ ਨਵਾਂ।
ਹੂੰ ਤੋਕਾ ਤੋਕਾ ਡਿੱਗਦਾ ਹੈ, ਨਹੀਂ ਤਾਂ ਜੰਮਿਆ ਪਿਆ ਹੁੰਦਾ ਆਮ ਤਾਂ। ਤੇ ਲੈ ਵੀ ਹੁਣ ਇੰਨਾ ਕੁਝ ਹੋ ਗਿਆ, ਹੁਣ ਇੱਥੇ ਆ ਜਾ ਹੁਣ ਇੱਥੇ।
ਇੱਥੇ ਵੀ ਆ ਜਾਂਗੇ, ਇੱਥੇ ਵੀ ਆ ਜਾਂਗੇ, ਚੱਲ ਕੋਈ ਗੱਲ ਨਹੀਂ।
ਉਂਗਲ ਮੈਂ ਕੱਢ ਵੀ ਗਲਤ ਲਈ ਸੀ ਵਿਚਾਲੜੀ,
ਰੇਟ ਜਮਾ ਜਾਇਜ਼ ਭਰਿਆ ਆਪਾਂ ਇਹਦੇ ਤੇ।
ਇਹ ਤਾਂ ਮੰਨਦੇ ਆ। ਚੱਲ ਹੂੰ
ਕਹਿੰਦੇ ਆ ਨਾ ਵੀ ਫੋੜ ਤੋਂ ਜੇ ਕਿਸੇ ਨੇ ਬਾਹਰ ਜਗ੍ਹਾ ਲਈ ਹੈ, ਇਹਨੇ ਲਈ ਹੈ,
ਲੈ ਲਈ ਬਈ, ਸ਼ੱਕ ਹੀ ਨਹੀਂ ਕੋਈ।
ਲੈ ਲਈ। ਹੀਰਾ ਯਾਰ, ਜਿਹੜਾ ਬੰਦਾ ਲੈ ਗਿਆ ਗੋਣੀ ਗਾਊਗਾ, ਗਰੰਟੀ ਹੈ ਇਸ ਗੱਲ।
ਇਹ ਤਾਂ ਹੀਰਿਆਂ ਤੋਂ ਵੀ ਟੱਪਿਆ ਹੋਇਆ ਹੈ। ਉਹ ਖਾਨ ਹੈ, ਚੀਨ ਨੂੰ ਮਿਲੀ ਨਾ ਇੱਕ ਖਾਨ ਹੋਣਾ, ਕਹਿੰਦੇ ਚੀਨ ਹੱਲ ਗਿਆ ਖਾਨ ਨਾਲ, ਉਹ ਖਾਨ ਹੈ ਇਹ।
ਹੂੰ
ਤੇ ਫਿਰ ਇੱਥੇ ਆ ਜਾ ਹੁਣ, ਖਾਨ ਦਾ ਮੁੱਲ ਦੱਸ ਦੇ ਸੋਹਣੀ ਜੀ ਦਾ।
ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਰੇਟਰ ਦੇਵਾਂਗੇ। ਬਾਲੀਆਂ ਗੱਲਾਂ ਛੱਡ ਯਾਰ, ਸ਼ੀਸ਼ਾ ਵੀ ਓਰੀਜਨਲ ਹੈ।
ਹੂੰ
ਵਾਲੇ ਕਿਹੜੇ ਕਿਹੜੇ ਕਿੱਥੇ ਕਿੱਥੇ ਧਰਾਂ ਉਂਗਲਾਂ ਯਾਰ,
ਬਸ ਫਿਰ ਛੱਡ ਦੇ ਧਰਨੀਆਂ ਹੁਣ, ਇਹ ਤਾਂ ਆਪੇ ਕੋਈ ਆਊਗਾ ਕਰਮ ਵਾਲਾ ਜੱਟ।
ਕਿ ਕੋਈ ਵੀ ਚੀਜ਼ ਹੈ ਨਹੀਂ ਵੀ ਜਿਹੜੀ ਇਹਦੀ ਓਰੀਜਨਲ ਹੈ ਨਹੀਂ, ਸਾਰਾ ਓਰੀਜਨਲ ਟਰੈਕਟਰ ਹੈ ਵਾਢੇ ਨਾਲ ਹੈ ਚਾਰ ਪੈਂਹਠ ਦਾ।
ਮੈਂ ਚਾਰ ਪੈਂਟ ਦਾ ਤੇ ਇਹਦੇ ਫਿਰ ਹਾਰ ਪਾਈ ਖੜਾ ਕਿਵੇਂ ਹੈ?
ਇਹ ਤਾਂ ਫਿਰ ਆਏ ਨਾ, ਜਿਹੜਾ ਨਵੇਂ ਨਵੇਂ ਬਾਰੇ ਸੋਚੀ ਜਾਂਦਾ ਅੱਜ ਵੀ ਨਵਾਂ ਲੈਣ ਜਾਣਾ ਆਪਾਂ, ਉਹ ਹਾਰ ਆਪਾਂ ਪਾ ਕੇ ਦੇ ਦੇਣੀ।
ਹੂੰ ਹੂੰ ਐਵੇਂ ਜਵਾਕ ਕਹਿਣਗੇ ਪਾਪਾ ਕੇ ਹਾਰ ਤਾਂ ਲੈ ਲਾ, ਲੋੜ ਹੀ ਨਹੀਂ, ਨਾਲ ਹੀ ਦੇ ਦਾਂਗੇ, ਹੈ ਨਾਲ ਹੀ ਦੇ ਦਾਂਗੇ।
ਹਾਰ ਹਾਰ ਪਾਇਆ ਪਵਾਇਆ ਢਿੱਲੋਂ ਯਾਰ ਹੈ ਨਾਲ ਦੇਵਾਂਗੇ ਯਾਰ, ਆਵੇ ਪਾਈ ਬੈਠੇ ਆਪਾਂ ਤਾਂ ਨਹੀਂ ਕਰਦੇ।
ਹੂੰ ਜਵਾਕ ਜੇ ਨਾ ਤੰਗ ਕਰਨਗੇ ਹਨਾ। ਹੂੰ।